ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਲਖਵੀਰ ਸਿੰਘ ਧਾਂਦਰਾ, ਪ੍ਰਧਾਨ ਜਰਨਲਿਜ਼ਮ ਐਸੋਸੀਏਸ਼ਨ ਧੂਰੀ। ਮੈਂ ਆਪਣੇ ਵੱਲੋਂ ਤੇ ਸਮੁੱਚੇ ਕਲੱਬ ਵੱਲੋਂ ਸੁਖਵਿੰਦਰ ਸਿੰਘ ਪਲਾਹਾ ਜੀ ਨੂੰ ਉਹਨਾਂ ਦੇ DDS channel ਦੇ 6 ਸਾਲ ਪੂਰੇ ਹੋਣ ਤੇ ਅਤੇ 7ਵੇਂ ਸਾਲ 'ਚ ਪ੍ਰਵੇਸ਼ ਕਰਨ ਤੇ ਲੱਖ ਲੱਖ ਮੁਬਾਰਕਬਾਦ ਦਿੰਦਾ ਤੇ ਪ੍ਰਮਾਤਮਾ ਅੱਗੇ ਹੀ ਦੁਆ ਕਰਦਾ ਕਿ ਪ੍ਰਮਾਤਮਾ ਸੁਖਵਿੰਦਰ ਸਿੰਘ ਪਲਾਹਾ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਇਹਨਾਂ ਦਾ ਚੈਨਲ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਹਾਂਜੀ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ RSO ਤੋਂ ਜੋ ਸਾਡੇ ਪ੍ਰੈਸ ਸਕੱਤਰ ਨੇ ਪਲਾਹਾ ਜੀ, DDS news ਦੇ ਸੰਪਾਦਕ ਨੇ, ਉਹਨਾਂ ਨੇ ਅੱਜ ਆਪਣੇ ਜੋ ਨਿਊਜ਼ ਚੈਨਲ ਖੋਲ੍ਹਿਆ ਹੋਇਆ ਹੈ, 6 ਸਾਲ ਪੂਰੇ ਕਰਕੇ 7ਵੇਂ ਸਾਲ ਵਿੱਚ ਪ੍ਰਵੇਸ਼ ਕਰਿਆ। ਇਹਨਾਂ ਨੇ ਹੁਣ ਤੱਕ ਬਹੁਤ ਵਧੀਆ ਸੇਵਾਵਾਂ ਨਿਭਾਈਆਂ ਨੇ DDS news ਦੇ ਵਿੱਚ। ਅਸੀਂ ਸਾਰੇ ਇਹਨਾਂ ਨੂੰ ਸ਼ੁਭ ਇੱਛਾਵਾਂ ਦੇਣ ਆਏ ਹਾਂ ਵੀ ਮਾਲਕ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਇਸੇ ਤਰ੍ਹਾਂ ਇਹ ਸਮਾਜ ਦੇ ਵਿੱਚ ਸੇਵਾ ਕਰਦੇ ਰਹਿਣ ਅਤੇ RSO ਦੇ ਵਿੱਚ ਵੀ ਇਹ ਸੇਵਾ ਨਿਭਾ ਰਹੇ ਨੇ। ਸਾਡੇ ਸਾਰਿਆਂ ਵੱਲੋਂ ਪਲਾਹਾ ਜੀ ਨੂੰ, ਸੁਖਵਿੰਦਰ ਸਿੰਘ ਪਲਾਹਾ ਜੀ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਇੱਥੇ ਪਲਾਹਾ ਜੀ ਦੇ ਦਫ਼ਤਰ ਤੇ ਪਹੁੰਚਣ ਦਾ ਸਭ ਦਾ ਸਵਾਗਤ ਕਰਦੇ ਹਾਂ ਜੀ। ਅੱਜ ਇਹਨਾਂ ਦਾ 6 ਸਾਲ ਹੋ ਗਏ ਪੂਰੇ DDS news channel ਨੂੰ, ਤੇ ਸਾਰੇ ਰਲ ਮਿਲ ਕੇ ਇਹਨਾਂ ਨੂੰ ਵਧਾਈ ਦੇਣ ਆਏ ਹਾਂ ਅਸੀਂ। ਇਹਦੇ ਵਿੱਚ ਆਪਣੇ ਸਾਡੇ RSO ਦੇ ਪ੍ਰਧਾਨ ਨੇ ਜਸਵੀਰ ਸਿੰਘ ਜੀ, ਜਗਦੇਵ ਕਰਸੀ ਜੀ, ਫਿਰ ਆਪਣੇ ਆਹ ਸੁਖਵਿੰਦਰ ਜੀ, ਬਿਰਦੀ ਸਾਹਿਬ, ਅਮਨਦੀਪ ਜੀ ਗੁੰਝਣ, ਚਾਂਗੜੀ ਜੀ, ਹੋਰ ਨੇ ਬੱਚੇ ਨਾਲ ਸਾਡੇ। ਇੱਕ ਆਹ ਸਾਡੇ ਚਾਚਾ ਜੀ ਕਹਿੰਦੇ ਨੇ, ਜਿਹੜੇ ਜਗਤ ਚਾਚਾ ਜੀ ਨੇ, ਇਹ ਵੀ ਨਾਲ ਨੇ, ਮੀਰ ਸ਼ਾਹ ਜੀ, ਮੀਰ ਸ਼ਾਹ ਜੀ, ਹਾਂਜੀ, ਜਨਕ ਰਾਜ ਜੀ, ਹਾਂ। ਸਭ ਦਾ ਧੰਨਵਾਦ ਕਰਦੇ ਹਾਂ। ਇੱਥੇ ਇਹਨਾਂ ਨੂੰ ਅੱਜ ਵਧਾਈ ਦੇਣ ਆਏ ਹਾਂ ਸਾਰੇ ਰਲ ਮਿਲ ਕੇ। ਉਹਨਾਂ ਨੇ ਕਹਿੰਦਾ, खुदा मंजूर करता है दुआ जब दिल से होती है, खुदा मंजूर करता है दुआ जब दिल से होती है, यही तो मुश्किल है, ये बड़ी मुश्किल से होती है। ਬੜੀ ਮੁਸ਼ਕਲ ਨਾਲ ਹੁੰਦੀ ਹੈ। ਇਹੋ ਜਿਹੇ ਸੱਜਣ ਜਿਹੜੇ ਮਿਲਦੇ ਨੇ, ਬੜੇ ਮੁਸ਼ਕਲ ਨਾਲ ਮਿਲਦੇ ਨੇ ਬਹੁਤ ਜ਼ਿਆਦਾ। ਜਿਹਦੇ ਤੇ ਸਤਿਗੁਰਾਂ ਦੀ ਕਿਰਪਾ ਹੋਵੇ ਨਾ, ਉਹਨਾਂ ਨੂੰ ਇਹੋ ਜਿਹੇ ਕਾਰਜ ਕਰਨ ਦੀ ਸੱਚੇ ਪਾਤਸ਼ਾਹ ਦਿੰਦਾ। ਇਹਨਾਂ ਨੇ ਬੜੀ ਸੇਵਾ ਕੀਤੀ ਹੈ ਸਾਡੀ ਸਾਰੇ ਸਮਾਜ ਦੀ, ਤੇ ਬਹੁਤ ਇਹਨਾਂ ਨੂੰ ਸੱਚੇ ਪਾਤਸ਼ਾਹ ਅੱਗੇ ਵੀ ਚੜ੍ਹਦੀ ਕਲਾ ਰੱਖੇ। ਸੱਤਵਾਂ ਸਾਲ ਇਹਨਾਂ ਨੂੰ ਲੱਗ ਗਿਆ, ਅੱਗੇ ਵੀ ਇੱਦਾਂ ਹੀ ਸੇਵਾ ਕਰਦੇ ਰਹਿਣ। ਤੇਰੇ ਬਾਰੇ ਵੀ ਬੋਲਾਂ ਕਰਨ ਕੁਛ।